ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਪਾਸਟਰ ਬਜਿੰਦਰ ਸਿੰਘ ਮਾਮਲੇ ਦੇ ਵਿੱਚ ਆਈ ਵੱਡੀ ਖਬਰ। ਪਾਸਟਰ ਨੂੰ ਸਜ਼ਾ ਦਿਵਾਉਣ ਵਾਲੀ ਮਹਿਲਾ ਦੇ ਪਤੀ ਦੇ ਉੱਪਰ, ਰੌਕੀ ਦੇ ਉੱਪਰ FIR ਹੋਈ ਦਰਜ। ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਮੰਡੀ ਪੁਲਿਸ। ਮੰਡੀ ਪੁਲਿਸ ਨੇ ਗੈਂਗ ਰੇਪ ਦਾ ਪਰਚਾ ਕੀਤਾ ਦਰਜ। ਐਸਸੀ ਭਾਈਚਾਰੇ ਅਤੇ ਦਿਵਿਆਂਗ ਵਰਗ ਦੇ ਕਰਜ਼ਦਾਰਾਂ ਨੂੰ ਵੱਡੀ ਰਾਹਤ। 4727 ਦਲਿਤ ਪਰਿਵਾਰਾਂ ਦਾ 68 ਕਰੋੜ ਰੁਪਏ ਦਾ ਕਰਜ਼ਾ ਕੀਤਾ ਮੁਆਫ। ਸੀਐਮ bhagwant mann ਨੇ ਲਾਭਪਾਤਰੀਆਂ ਨੂੰ ਖੁਦ ਵੰਡੇ ਸਰਟੀਫਿਕੇਟ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਕੀਤਾ ਗਿਆ ਸਮਾਗਮ। ਅੰਮ੍ਰਿਤਸਰ ਦੇ ਵਿੱਚ ਪੇਂਟ ਦੀ ਫੈਕਟਰੀ ਨੂੰ ਲੱਗੀ ਭਿਆਨਕ ਅੱਗ, ਧੜਾ ਧੜ ਮੌਕੇ ਤੇ ਪਹੁੰਚ ਗਈਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਘਟਨਾ ਦੇ ਵਿੱਚ ਦੋ ਲੋਕਾਂ ਦੀ ਫੈਕਟਰੀ ਦੇ ਵਿੱਚ ਹੋਈ ਮੌਤ। ਸਮਾਣਾ ਦੇ ਡੀਐਸਪੀ ਜੀਐਸ ਸਿਕੰਦ ਦਾ ਕੀਤਾ ਗਿਆ ਤਬਾਦਲਾ। ਸੀਐਮ bhagwant mann ਦੀ ਫੇਰੀ ਤੋਂ ਬਾਅਦ ਕੀਤਾ ਗਿਆ ਐਕਸ਼ਨ। ਸਮਾਣਾ ਹਾਦਸੇ ਦੇ ਪੀੜਤ ਬੱਚਿਆਂ ਦੇ ਪਰਿਵਾਰਾਂ ਨੂੰ ਮਿਲੇ ਮੁੱਖ ਮੰਤਰੀ, ਕਿਹਾ ਟਿੱਪਰ ਮਾਲਕਾਂ ਨੂੰ ਬਚਾਉਣ ਵਾਲਿਆਂ ਖਿਲਾਫ ਹੋਵੇਗਾ ਐਕਸ਼ਨ। ਕਿਹਾ ਦੋਸ਼ੀਆਂ ਨੂੰ ਫੜਨ ਦੇ ਲਈ ਹੋਈ ਦੇਰੀ ਕਾਰਨ ਡੀਐਸਪੀ ਤੇ ਡਿੱਗੀ ਗਾਜ। ਪੰਜਾਬ ਦੇ ਵਿੱਚ 60 ਲੱਖ ਮੀਟ੍ਰਿਕ ਟਨ ਅਨਾਜ ਦੀ ਸਮਰੱਥਾ ਵਾਲੇ ਬਣਨਗੇ ਗੋਦਾਮ, ਕੇਂਦਰ ਸਰਕਾਰ ਨੇ ਦਿੱਤੀ ਮਨਜ਼ੂਰੀ। ਝੋਨੇ, ਚੌਲ ਅਤੇ ਕਣਕ ਦਾ ਪੰਜਾਬ ਦੇ ਵਿੱਚ ਹੋਵੇਗਾ ਭੰਡਾਰਨ। ਖੁੱਲ੍ਹੇ ਦੇ ਵਿੱਚ ਝੋਨਾ ਰੱਖਣ ਤੋਂ ਮਿਲੇਗਾ ਛੁਟਕਾਰਾ। ਪੰਜਾਬ ਦੇ ਵਿੱਚ ਗਰਮੀ ਨੇ ਲੋਕਾਂ ਦਾ ਕੀਤਾ ਬੁਰਾ ਹਾਲ। ਪਾਰਾ 40 ਡਿਗਰੀ ਸੈਲਸੀਅਸ ਤੋਂ ਪਾਰ ਪਹੁੰਚਿਆ। ਭਲਕੇ ਲੂ ਚੱਲਣ ਦਾ ਅਲਰਟ ਵੀ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਜਾਰੀ। 42.6 ਡਿਗਰੀ ਸੈਲਸੀਅਸ ਦੇ ਨਾਲ ਬਠਿੰਡਾ ਸ਼ਹਿਰ ਸਭ ਤੋਂ ਗਰਮ ਰਿਹਾ। ਪੰਜਾਬ ਦੇ ਵਿੱਚ ਆਧਾਰ ਕਾਰਡ ਤੇ ਫ੍ਰੀ ਬੱਸ ਸੇਵਾ ਨਹੀਂ ਹੋ ਰਹੀ ਬੰਦ। ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਦਿੱਤੀ ਜਾਣਕਾਰੀ, ਕਿਹਾ ਮਹਿਲਾਵਾਂ ਦੇ ਲਈ ਫ੍ਰੀ ਸਫ਼ਰ ਜਾਰੀ ਰਹੇਗਾ ਤੇ ਨਾਲ ਦੀ ਨਾਲ ਕਿਹਾ ਗਲਤ ਆਧਾਰ ਕਾਰਡ ਪਾਏ ਜਾਣ ਤੇ ਹੋਵੇਗੀ ਕਾਰਵਾਈ। ਕੈਨੇਡਾ ਦੀ ਰਿਫਿਊਜ਼ਲ ਆਉਣ ਤੋਂ ਬਾਅਦ ਨੌਜਵਾਨ ਨੇ ਆਪਣੀ ਜੀਵਨ ਲੀਲਾ ਕੀਤੀ ਸਮਾਪਤ, ਖੁਦ ਨੂੰ ਗੋਲੀ ਮਾਰ ਕੇ ਦਿੱਤੀ ਜਾਨ। ਵੀਜ਼ਾ ਦੀ ਰਿਫਿਊਜ਼ ਹੋਣ ਤੋਂ ਬਾਅਦ ਪਰੇਸ਼ਾਨ ਰਹਿੰਦਾ ਸੀ ਨੌਜਵਾਨ। ਮਾਪਿਆਂ ਦਾ ਇਕਲੌਤਾ ਪੁੱਤ ਸੀ ਦਿਲਪ੍ਰੀਤ ਸਿੰਘ। ਕੁਝ ਸਮਾਂ ਪਹਿਲਾਂ ਹੀ ਕੈਨੇਡਾ ਗਈ ਸੀ ਨੌਜਵਾਨ ਦੀ ਭੈਣ। 9 ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਦਾ ਮਾਮਲਾ ਆਇਆ ਸਾਹਮਣੇ। ਦੁਸ਼ਕਰਮ ਕਰਨ ਤੋਂ ਬਾਅਦ ਕੀਤਾ ਗਿਆ ਕਤਲ। ਗੁਆਂਢੀ ਘਰੋਂ ਸੂਟਕੇਸ ਦੇ ਵਿੱਚੋਂ ਮਿਲੀ ਮਾਸੂਮ ਦੀ ਲਾਸ਼। ਪੌਸਕੋ ਐਕਟ ਤਹਿਤ ਪੁਲਿਸ ਨੇ ਪਰਚਾ ਕੀਤਾ ਗਿਆ ਦਰਜ। ਮਾਮਲਾ ਦਿੱਲੀ ਦੇ ਦਿਆਲਪੁਰਾ ਤੋਂ ਆਇਆ ਸਾਹਮਣੇ। BBMB ਵਿਵਾਦ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਹਾਈ ਕੋਰਟ ਤੋਂ ਵੱਡਾ ਝਟਕਾ। 6 ਮਈ ਦੇ ਹੁਕਮਾਂ ਨੂੰ ਸੋਧਣ ਜਾਂ ਵਾਪਸ ਲੈਣ ਦੀ ਸਰਕਾਰ ਦੀ ਮੰਗ ਨੂੰ ਕੀਤਾ ਰੱਦ। ਕਿਹਾ 6 ਮਈ ਦੇ ਜਾਰੀ ਕੀਤੇ ਗਏ ਆਦੇਸ਼ ਸਹੀ ਸਨ, ਹੁਣ ਇਸ ਦੇ ਵਿੱਚ ਕੋਈ ਵੀ ਦਖਲ ਦੇਣ ਦਾ ਆਧਾਰ ਨਹੀਂ। ਜੋ ਪਾਣੀ ਛੱਡਣ ਨੂੰ ਲੈ ਕੇ ਆਦੇਸ਼ ਹੋਇਆ ਸੀ ਉਹ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਹੋਇਆ ਸੀ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।